ਸ਼ਹੀਦ ਗੁਰਪ੍ਰੀਤ ਸਿੰਘ ਲਾਸ ਨਾਇਕ ਨੂੰ ਵੀ ਸਾਨੂੰ ਮਿੱਟੀ 4 ਮਈ 2024 ਨੂੰ ਸਦੀਵੀ ਵਿਛੋੜਾ ਦੇ ਗਏ ਸਨ ਉਹਨਾਂ ਦਾ ਜਨਮ ਮਿੱਤੀ 28 April 1996 ਨੂੰ ਪਿੰਡ ਸਰਾਏ ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ ਉਹ ਮਿੱਤੀ 4 ਮਈ 2024 ਨੂੰ ਆਪਰੇਸ਼ਨ ਰਖਸ਼ਕ ਦੌਰਾਨ ਕਾਊਂਟਰ ਇਨਸਰਜੈਂਸੀ ਏਰੀਆ ਵਿੱਚ ਸ਼ਹੀਦ ਹੋ ਗਏ ਇਹਨਾਂ ਸਭਲਾਂ ਦੇ ਚਲੇ ਜਾਣ ਨਾਲ ਦੇਹ ਰਾਜ ਅਤੇ ਸਾਨੂੰ ਨਾ ਪੂਰਿਆ ਜਾਣ ਵਾਲਾ ਵੱਡਾ ਘਾਟਾ ਪਿਆ ਹੈ ਅਤੇ ਅਸੀਂ ਉਹਨਾਂ ਦੀਆਂ ਵੱਡਮੁੱਲੀਆਂ ਸੇਵਾਵਾਂ ਤੋਂ ਵਾਂਝੇ ਹੋ ਗਏ ਹਾਂ ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਵਿਛੜੀਆਂ ਸ਼ਿਰਕੀਤਾ ਦੇ ਪੱਛਿੱਨਾ ਤੇ ਚੱਲਦੇ ਹੋਏ ਲੋਕਾਂ ਦੀ ਸੇਵਾ ਵਿੱਚ ਹਾਜਰ ਰਹੀਏ ਏਹੀ ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਵਿਛੜੀਆਂ ਸ਼ਕਤੀਆਂ ਦੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਜੀ ਇੱਕ ਮਿੰਟ ਜੀ ਇੱਕ ਮਿੰਟ ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਭਾਣਾ ਮੰਨਣ ਦਾ ਬਲ ਬਖਸ਼ਣ ਜੀ ਅਰੁਣਾ ਸਾਹਿਬ ਮੈਂ ਗੁਜ਼ਾਰਿਸ਼ ਕਰੂੰਗਾ ਤੁਹਾਨੂੰ ਹਾਊਸ ਨੂੰ ਕਿ ਇੱਕ ਪਿਛਲੇ ਦਿਨਾਂ ਦੇ ਵਿੱਚ 12 ਜੂਨ ਨੂੰ ਇੱਕ ਬਹੁਤ ਹੀ ਦਰਦਨਾਕ 에어 ਕ੍ਰੈਸ਼ ਅਹਮਦਾਬਾਦ ਦੇ ਵਿੱਚ ਹੋਇਆ ਜਿਹਦੇ ਵਿੱਚ 260 ਬਹੁਮੁੱਲੀਆਂ ਜਾਨਾਂ ਨੇ ਜਿਹੜੀਆਂ ਉਹ ਦੇਸ਼ ਨੇ ਗਵਾਈਆਂ ਨੇ ਔਰ ਇਸ ਇੱਕ ਇਨਸੀਡੈਂਟ ਨੇ ਕੱਲੇ ਦੇਸ਼ ਦੇ ਵਿੱਚ ਹੀ ਨਹੀਂ ਪੂਰੀ ਦੁਨੀਆ ਨੂੰ ਝੰਡੋੜ ਕੇ ਰੱਖ ਦਿੱਤਾ ਮੈਂ ਚਾਹੂੰਗਾ ਕਿ ਉਹਨਾਂ ਨੂੰ ਵੀ ਅੱਜ ਆਪਾਂ ਸ਼ਰਧਾਂਜਲੀ ਦੇਈਏ ਔਰ ਦੁੱਖ ਸਾਂਝਾ ਉਹਨਾਂ ਪਰਿਵਾਰਾਂ ਦੇ ਨਾਲ ਵੀ ਕਰੀਏ ਜੀ ਥੈਂਕ ਯੂ ਮੁਖਾਵਰ ਸਾਹਿਬ ਜੀ ਇੱਕ ਮਿੰਟ ਮੁਖਾਵਰ ਸਾਹਿਬ ਜੀ ਮੁਖਾਵਰ ਸਾਹਿਬ ਜੀ ਮਾਨਯੋਗ ਸਪੀਕਰ ਸਾਹਿਬ ਸਾਡੇ ਅਬੋਰ ਤੋਂ ਉੱਗੇ ਕਪੜਾ ਵਪਾਰੀ ਔਰ ਡਿਜ਼ਾਈਨਰ ਸੰਜੇ ਵਰਮਾ ਜੀ ਜਿਨ੍ਹਾਂ ਦਾ 7 ਜੁਲਾਈ ਨੂੰ ਸਮਾਜ ਵਿਰੋਧੀ ਅੰਸਰਾਂ ਵੱਲੋਂ ਬੜੀ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਮੇਰੀ ਦਰਖਾਸਤ ਹੈ ਕਿ ਸੰਜੇ ਵਰਮਾ ਜੀ ਦਾ ਵੀ ਨਾਮ ਸ਼ੋਗ ਪ੍ਰਸਤਾਵ ਵਿੱਚ ਸ਼ਾਮਿਲ ਕੀਤਾ ਜਾਵੇ ਇਹਦੇ ਵਿੱਚ ਮੈਂ ਪੰਜਾਬ ਪੁਲਿਸ ਦੀ ਕਾਰਵਾਈ ਨੂੰ ਵੀ ਦਾਤ ਦਿੰਦਾ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਕਾਰਵਾਈ ਵੀ ਕੀਤੀ ਜੀ ਬਾਜਲਾ ਸਾਹਿਬ ਇਰ ਤੋਂ ਪਹਿਲੇ ਜਿਹੜੇ ਮੇਰੇ ਸਾਥੀ ਨੇ ਜ਼ਿਕਰ ਕੀਤਾ ਮੈਂ ਉਹਨਾਂ ਦੇ ਗੱਲ ਕਰਨਾ ਚਾਹਨਾ ਪੰਜਾਬ ਪੁਲਿਸ ਦੀ ਮੁਸਤਦੀਦੀ ਦਾ ਤੇ ਬਾਅਦ ਚ ਪਤਾ ਲੱਗੇਗਾ ਕੋਈ ਕਲੈਰਿਫਿਕੇਸ਼ਨ ਤੇ ਜੇ ਹੈ ਨਹੀਂ ਚਲੋ ਅਸੀਂ ਮੰਨ ਲੈਂਦੇ ਆ ਤੁਹਾਡੀ ਗੱਲ ਨੂੰ ਪਰ ਇਹ ਗੱਲ ਬਿਲਕੁਲ ਠੀਕ ਹੈ ਲੋਰੈਂਸ ਬਿਸ਼ਨੋਈ ਦਾ ਗੈਂਗ ਇਸ ਗੱਲੋਂ ਮਾਰ ਦਿੱਤਾ ਕਿ ਅਸੀਂ ਤੁਹਾਨੂੰ ਮੈਸੇਜ ਕਰਲੇ ਤੋ ਤੁਸੀਂ ਸਾਡਾ ਮੈਰਜ ਮੈਸੇਜ ਸੀਰੀਅਸਲੀ ਲੈ ਲਿਆ 600 ਤੋਂ ਵੱਧ ਆਦਮੀ ਵਰਮਾ ਸਾਹਿਬ ਦੀ ਉਹਦੇ ਵਾਸਤੇ ਜਿਹੜਾ ਉਹਨਾਂ ਦਾ ਆਪਣਾ ਬਿਜ਼ਨਸ ਸੀ ਉਹਦੇ ਵਿੱਚ ਕੰਮ ਕਰਦੇ ਸੀ ਲੋਕ ਬਹੁਤ ਭਾਰੀ ਦਹਿਸ਼ਤ ਮਾਲਵੇ ਦੇ 5 6 ਜ਼ਿਲ੍ਹਿਆਂ ਦੇ ਵਿੱਚ ਹੈ ਤਾਂ ਮੈਂ ਸਮਝਦਾ ਕਿ ਗੱਲ ਮੇਰੇ ਸਾਥੀ ਨਾਲ ਕਰਨਾ ਕਿ ਜ਼ਰੂਰ ਉਹਨਾਂ ਦਾ ਨਾਂ ਜਿਹੜਾ ਅਫਸਰਿਸ ਦੇ ਵਿੱਚ ਜ਼ਿਕਰ ਕੀਤਾ ਜਾਵੇ ਸਤਿ ਸ੍ਰੀ ਅਕਾਲ ਥੈਂਕ ਯੂ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸ਼ੋਕ ਪ੍ਰਸਤਾਵ ਸਾਰੀਆਂ ਵਿਛਰੀਆਂ ਸ਼ਖਸੀਅਤਾਂ ਦੇ ਪਰਿਵਾਰ ਨੂੰ ਭੇਜ ਦਿੱਤੇ ਜਾਣ ਜੀ ਹੁਣ ਮੈਂ ਸਮੂਹ ਮੈਂਬਰ ਸਰਬਾਨ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਵਿਛੜੀਆਂ ਰੂਹਾਂ ਦੀ ਯਾਦ ਵਿੱਚ ਮੌਨ ਧਾਰਨ ਕਰਨ ਲਈ ਖੜੇ ਹੋਈਏ ਵਾਹਿਗੁਰੂ ਜੀ ਬੋ ਜੀ ਧੰਨਵਾਦ ਸਦਨ ਸ਼ੁਕਰਵਾਰ ਮਿਤੀ 11 ਜੁਲਾਈ 2025 ਨੂੰ 10 ਵਜੇ ਪੂਰਬ ਦੁਪਹਿਰ ਤੱਕ ਸਥਾगित ਹੁੰਦਾ ਹੈ